Number of seat ਜਿੱਥੇ ਅਸੀਂ ਇੱਕ ਬੜੇ ਹੌਸਲੇ ਨਾਲ ਜਿਹੜੀ ਕਰੀਬਨ ਤਿੰਨ ਸੀਟਾਂ ਦੇ ਉੱਤੇ ਅਸੀਂ ਦੋ ਨੰਬਰ ਤੇ ਆਏ ਹਾਂ, ਪੰਜ ਸੀਟਾਂ ਦੇ ਉੱਤੇ ਕਰੀਬਨ ਤੀਜੇ ਨੰਬਰ ਤੇ ਆਏ ਹਾਂ, ਵੋਟ ਪਰਸੈਂਟੇਜ ਸਾਡਾ ਵਧਿਆ। ਮੈਂ ਇਸ 'ਚ ਕੋਈ ਬਹਾਦਰੀ ਨਹੀਂ ਮੰਨਦਾ ਵੀ ਸਾਡਾ ਵੋਟ ਪਰਸੈਂਟੇਜ ਅਕਾਲੀਆਂ ਤੋਂ ਅੱਗੇ ਨਿਕਲ ਗਿਆ। ਸਾਡਾ ਮਕਸਦ ਉਹਨਾਂ ਨੂੰ ਨੀਵਾਂ ਦਿਖਾਣਾ ਨਹੀਂ ਸੀਗਾ। ਸਾਡਾ ਮਕਸਦ ਸੀਗਾ ਪੰਜਾਬ ਦੇ ਵਿੱਚ BJP ਨੂੰ ਇੱਕ ਵਾਇਬਲ ਆਲਟਰਨੇਟਿਵ, ਇੱਕ ਲੋਕਾਂ ਨੂੰ ਇੱਕ ਦੂਜਾ ਮੌਕਾ ਦੇ ਸਕੀਏ ਕਿੱਥੇ ਉਹ ਜਾ ਕੇ ਆਪਣਾ ਕੱਢ ਸਕਣ। ਉਹਦੇ ਵਿੱਚ ਜ਼ਰੂਰ ਸੁਨੀਲ ਜਾਖੜ ਕਮਜ਼ੋਰ ਰਿਹਾ ਵੀ ਅਸੀਂ ਲੋਕਾਂ ਨੂੰ BJP ਇੱਕ ਵਾਇਬਲ ਆਲਟਰਨੇਟਿਵ ਦੇ ਤੌਰ ਤੇ ਨਹੀਂ ਪੇਸ਼ ਕਰ ਸਕੇ ਜਿੰਨਾ ਕੁ ਸਮਾਂ ਮਿਲਿਆ। ਪਰ ਸਾਡੀ ਹੁਣ ਅੱਗੇ ਇਸ ਗੱਲ ਦੀ ਕੋਸ਼ਿਸ਼ ਰਹੂਗੀ, ਇਸ ਬੜ੍ਹੋਤਰੀ ਨੂੰ ਅਸੀਂ ਉੱਨੀ ਪਰਸੈਂਟ ਦੇ ਉੱਤੇ ਅਸੀਂ ਬ੍ਰੇਕ ਨਹੀਂ ਲਾਣੇ। ਅਸੀਂ ਲੋਕਾਂ ਦੇ ਸਭ ਤੋਂ ਪਹਿਲਾਂ ਤਾਂ ਸਤਿਕਾਰ ਕਰਦੇ ਹਾਂ ਉਹਨਾਂ ਦੇ, ਜੋ ਵੀ ਉਹਨਾਂ ਨੇ ਫੈਸਲਾ ਦਿੱਤਾ ਸਿਰ ਮੱਥੇ ਸਾਡੇ। ਜਿਹੜਾ ਉਹਨਾਂ ਨੇ ਚਾਹੇ ਕਾਂਗਰਸ ਨੂੰ ਵੋਟਾਂ ਪਾਈਆਂ, ਚਾਹੇ ਉਹਨਾਂ ਦੀ ਭਾਈਵਾਲ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, that is ਉਹਨਾਂ ਦੇ ਫੈਸਲਾ ਹੈ। ਪਰ ਅਸੀਂ ਪੰਜਾਬ ਨੂੰ ਇਹਨਾਂ ਦੋਨਾਂ ਦੇ ਭਰੋਸੇ ਨਹੀਂ ਛੱਡ ਸਕਦੇ ਸਾਹਿਬ। ਅੱਜ ਵੀ ਮੈਂ ਫੇਰ ਉਲਟੀ ਦਾ ਹੋਰ ਅੱਜ ਗਰੰਟੀਡ ਹੋ ਗਈ ਆ ਗੱਲ ਵੀ ਆ ਇੱਕੋ ਸਿੱਕੇ ਦੇ ਦੋ ਪਹਿਲੂ ਹੈ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ। ਇਹਨਾਂ ਦੀਆਂ ਕਾਲੀਆਂ ਕਰਤੂਤਾਂ ਕਰਕੇ ਜੋ ਅੱਜ ਪੰਜਾਬ ਦੇ ਅੰਦਰ ਜਿਸ ਕਿਸਮ ਦੀਆਂ ਵੱਖਵਾਦੀ ਤਾਕਤਾਂ ਨੂੰ ਮੌਕਾ ਮਿਲਿਆ ਇੱਥੇ ਸਿਰ ਕੱਢਣ ਦਾ, ਉਹਦੇ ਵਾਸਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੋਨੋਂ ਬਰਾਬਰ ਦੀ ਜ਼ਿੰਮੇਵਾਰ ਹੈ। ਤੇ ਉਸ ਹਾਲਾਤ ਦੇ ਵਿੱਚ ਮੈਂ ਸਮਝਦਾ ਵੀ BJP ਦੀ ਜ਼ਿੰਮੇਵਾਰੀ ਇੱਕ ਨੈਸ਼ਨਲ ਪਾਰਟੀ ਹੋਣ ਦੇ ਨਾਤੇ, ਤੀਜੀ ਵਾਰੀ ਸਰਕਾਰ ਬਣਾਉਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਵੀ ਪੰਜਾਬ ਦੇ ਹਿੱਤਾਂ ਦੇ ਉੱਤੇ ਤੇ ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ, ਉਹਨਾਂ ਦੇ ਹੱਕਾਂ ਵਾਸਤੇ ਲੜਾਈ ਲੜਨ ਵਾਸਤੇ BJP ਦੀ ਜ਼ਿੰਮੇਵਾਰੀ ਇਹਦੇ ਬਾਅਦ ਹੋਰ ਵੀ ਵਧੀ ਵਧੀ ਹੈ। ਉਹਦੇ ਵਾਸਤੇ ਵੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਇਸ ਗੱਲ ਨਾਲ ਨਵਾਜਿਆ ਤੇ ਅਸੀਂ ਇਹਦੇ ਉੱਤੇ ਇਸ ਕਸੌਟੀ ਦੇ ਉੱਤੇ ਪੂਰੇ ਉਤਰਾਂਗੇ। ਨੰਬਰ ਆਫ ਸੀਟ ਜਿੱਥੇ ਅਸੀਂ ਇੱਕ ਬੜੇ ਹੌਸਲੇ ਨਾਲ ਜਿਹੜੀ ਕਰੀਬਨ ਤਿੰਨ ਸੀਟਾਂ ਦੇ ਉੱਤੇ ਅਸੀਂ ਦੋ ਨੰਬਰ ਤੇ ਆਏ ਹਾਂ, ਪੰਜ ਸੀਟਾਂ ਦੇ ਉੱਤੇ ਕਰੀਬਨ ਤੀਜੇ ਨੰਬਰ ਤੇ ਆਏ ਹਾਂ, ਵੋਟ ਪਰਸੈਂਟੇਜ ਸਾਡਾ ਵਧਿਆ। ਮੈਂ ਇਸ 'ਚ ਕੋਈ ਬਹਾਦਰੀ ਨਹੀਂ ਮੰਨਦਾ ਵੀ ਸਾਡਾ ਵੋਟ ਪਰਸੈਂਟੇਜ ਅਕਾਲੀਆਂ ਤੋਂ ਅੱਗੇ ਨਿਕਲ ਗਿਆ। ਸਾਡਾ ਮਕਸਦ ਉਹਨਾਂ ਨੂੰ ਨੀਵਾਂ ਦਿਖਾਣਾ ਨਹੀਂ ਸੀਗਾ। ਸਾਡਾ ਮਕਸਦ ਸੀਗਾ ਪੰਜਾਬ ਦੇ ਵਿੱਚ BJP ਨੂੰ ਇੱਕ ਵਾਇਬਲ ਆਲਟਰਨੇਟਿਵ, ਇੱਕ ਲੋਕਾਂ ਨੂੰ ਇੱਕ ਦੂਜਾ ਮੌਕਾ ਦੇ ਸਕੀਏ ਕਿੱਥੇ ਉਹ ਜਾ ਕੇ ਆਪਣਾ ਕੱਢ ਸਕਣ। ਉਹਦੇ ਵਿੱਚ ਜ਼ਰੂਰ ਸੁਨੀਲ ਜਾਖੜ ਕਮਜ਼ੋਰ ਰਿਹਾ ਵੀ ਅਸੀਂ ਲੋਕਾਂ ਨੂੰ BJP ਇੱਕ ਵਾਇਬਲ ਆਲਟਰਨੇਟਿਵ ਦੇ ਤੌਰ ਤੇ ਨਹੀਂ ਪੇਸ਼ ਕਰ ਸਕੇ ਜਿੰਨਾ ਕੁ ਸਮਾਂ ਮਿਲਿਆ। ਪਰ ਸਾਡੀ ਹੁਣ ਅੱਗੇ ਇਸ ਗੱਲ ਦੀ ਕੋਸ਼ਿਸ਼ ਰਹੂਗੀ, ਇਸ ਬੜ੍ਹੋਤਰੀ ਨੂੰ ਅਸੀਂ ਉੱਨੀ ਪਰਸੈਂਟ ਦੇ ਉੱਤੇ ਅਸੀਂ ਬ੍ਰੇਕ ਨਹੀਂ ਲਾਣੇ। ਅਸੀਂ ਲੋਕਾਂ ਦੇ ਸਭ ਤੋਂ ਪਹਿਲਾਂ ਤਾਂ ਸਤਿਕਾਰ ਕਰਦੇ ਹਾਂ ਉਹਨਾਂ ਦੇ, ਜੋ ਵੀ ਉਹਨਾਂ ਨੇ ਫੈਸਲਾ ਦਿੱਤਾ ਸਿਰ ਮੱਥੇ ਸਾਡੇ। ਜਿਹੜਾ ਉਹਨਾਂ ਨੇ ਚਾਹੇ ਕਾਂਗਰਸ ਨੂੰ ਵੋਟਾਂ ਪਾਈਆਂ, ਚਾਹੇ ਉਹਨਾਂ ਦੀ ਭਾਈਵਾਲ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, that is ਉਹਨਾਂ ਦੇ ਫੈਸਲਾ ਹੈ। ਪਰ ਅਸੀਂ ਪੰਜਾਬ ਨੂੰ ਇਹਨਾਂ ਦੋਨਾਂ ਦੇ ਭਰੋਸੇ ਨਹੀਂ ਛੱਡ ਸਕਦੇ ਸਾਹਿਬ। ਅੱਜ ਵੀ ਮੈਂ ਫੇਰ ਉਲਟੀ ਦਾ ਹੋਰ ਅੱਜ ਗਰੰਟੀਡ ਹੋ ਗਈ ਆ ਗੱਲ ਵੀ ਆ ਇੱਕੋ ਸਿੱਕੇ ਦੇ ਦੋ ਪਹਿਲੂ ਹੈ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ। ਇਹਨਾਂ ਦੀਆਂ ਕਾਲੀਆਂ ਕਰਤੂਤਾਂ ਕਰਕੇ ਜੋ ਅੱਜ ਪੰਜਾਬ ਦੇ ਅੰਦਰ ਜਿਸ ਕਿਸਮ ਦੀਆਂ ਵੱਖਵਾਦੀ ਤਾਕਤਾਂ ਨੂੰ ਮੌਕਾ ਮਿਲਿਆ ਇੱਥੇ ਸਿਰ ਕੱਢਣ ਦਾ, ਉਹਦੇ ਵਾਸਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੋਨੋਂ ਬਰਾਬਰ ਦੀ ਜ਼ਿੰਮੇਵਾਰ ਹੈ। ਤੇ ਉਸ ਹਾਲਾਤ ਦੇ ਵਿੱਚ ਮੈਂ ਸਮਝਦਾ ਵੀ BJP ਦੀ ਜ਼ਿੰਮੇਵਾਰੀ ਇੱਕ ਨੈਸ਼ਨਲ ਪਾਰਟੀ ਹੋਣ ਦੇ ਨਾਤੇ, ਤੀਜੀ ਵਾਰੀ ਸਰਕਾਰ ਬਣਾਉਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਵੀ ਪੰਜਾਬ ਦੇ ਹਿੱਤਾਂ ਦੇ ਉੱਤੇ ਤੇ ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ, ਉਹਨਾਂ ਦੇ ਹੱਕਾਂ ਵਾਸਤੇ ਲੜਾਈ ਲੜਨ ਵਾਸਤੇ BJP ਦੀ ਜ਼ਿੰਮੇਵਾਰੀ ਇਹਦੇ ਬਾਅਦ ਹੋਰ ਵੀ ਵਧੀ ਵਧੀ ਹੈ। ਉਹਦੇ ਵਾਸਤੇ ਵੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਇਸ ਗੱਲ ਨਾਲ ਨਵਾਜਿਆ ਤੇ ਅਸੀਂ ਇਹਦੇ ਉੱਤੇ, ਇਸ ਕਸੌਟੀ ਦੇ ਉੱਤੇ ਪੂਰੇ ਉਤਰਾਂਗੇ। ਨੰਬਰ ਆਫ ਸੀਟ ਜਿੱਥੇ ਅਸੀਂ ਇੱਕ ਬੜੇ ਹੌਸਲੇ ਨਾਲ ਜਿਹੜੀ ਕਰੀਬਨ ਤਿੰਨ ਸੀਟਾਂ ਦੇ ਉੱਤੇ ਅਸੀਂ ਦੋ ਨੰਬਰ ਤੇ ਆਏ ਹਾਂ, ਪੰਜ ਸੀਟਾਂ ਦੇ ਉੱਤੇ ਕਰੀਬਨ ਤੀਜੇ ਨੰਬਰ ਤੇ ਆਏ ਹਾਂ, ਵੋਟ ਪਰਸੈਂਟੇਜ ਸਾਡਾ ਵਧਿਆ। ਮੈਂ ਇਸ 'ਚ ਕੋਈ ਬਹਾਦਰੀ ਨਹੀਂ ਮੰਨਦਾ ਵੀ ਸਾਡਾ ਵੋਟ ਪਰਸੈਂਟੇਜ ਅਕਾਲੀਆਂ ਤੋਂ ਅੱਗੇ ਨਿਕਲ ਗਿਆ। ਸਾਡਾ ਮਕਸਦ ਉਹਨਾਂ ਨੂੰ ਨੀਵਾਂ ਦਿਖਾਣਾ ਨਹੀਂ ਸੀਗਾ। ਸਾਡਾ ਮਕਸਦ ਸੀਗਾ ਪੰਜਾਬ ਦੇ ਵਿੱਚ BJP ਨੂੰ ਇੱਕ ਵਾਇਬਲ ਆਲਟਰਨੇਟਿਵ, ਇੱਕ ਲੋਕਾਂ ਨੂੰ ਇੱਕ ਦੂਜਾ ਮੌਕਾ ਦੇ ਸਕੀਏ ਕਿੱਥੇ ਉਹ ਜਾ ਕੇ ਆਪਣਾ ਕੱਢ ਸਕਣ। ਉਹਦੇ ਵਿੱਚ ਜ਼ਰੂਰ ਸੁਨੀਲ ਜਾਖੜ ਕਮਜ਼ੋਰ ਰਿਹਾ ਵੀ ਅਸੀਂ ਲੋਕਾਂ ਨੂੰ BJP ਇੱਕ ਵਾਇਬਲ ਆਲਟਰਨੇਟਿਵ ਦੇ ਤੌਰ ਤੇ ਨਹੀਂ ਪੇਸ਼ ਕਰ ਸਕੇ ਜਿੰਨਾ ਕੁ ਸਮਾਂ ਮਿਲਿਆ। ਪਰ ਸਾਡੀ ਹੁਣ ਅੱਗੇ ਇਸ ਗੱਲ ਦੀ ਕੋਸ਼ਿਸ਼ ਰਹੂਗੀ, ਇਸ ਬੜ੍ਹੋਤਰੀ ਨੂੰ ਅਸੀਂ ਉੱਨੀ ਪਰਸੈਂਟ ਦੇ ਉੱਤੇ ਅਸੀਂ ਬ੍ਰੇਕ ਨਹੀਂ ਲਾਣੇ। ਅਸੀਂ ਲੋਕਾਂ ਦੇ ਸਭ ਤੋਂ ਪਹਿਲਾਂ ਤਾਂ ਸਤਿਕਾਰ ਕਰਦੇ ਹਾਂ ਉਹਨਾਂ ਦੇ, ਜੋ ਵੀ ਉਹਨਾਂ ਨੇ ਫੈਸਲਾ ਦਿੱਤਾ ਸਿਰ ਮੱਥੇ ਸਾਡੇ। ਜਿਹੜਾ ਉਹਨਾਂ ਨੇ ਚਾਹੇ ਕਾਂਗਰਸ ਨੂੰ ਵੋਟਾਂ ਪਾਈਆਂ, ਚਾਹੇ ਉਹਨਾਂ ਦੀ ਭਾਈਵਾਲ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, that is ਉਹਨਾਂ ਦੇ ਫੈਸਲਾ ਹੈ। ਪਰ ਅਸੀਂ ਪੰਜਾਬ ਨੂੰ ਇਹਨਾਂ ਦੋਨਾਂ ਦੇ ਭਰੋਸੇ ਨਹੀਂ ਛੱਡ ਸਕਦੇ ਸਾਹਿਬ। ਅੱਜ ਵੀ ਮੈਂ ਫੇਰ ਉਲਟੀ ਦਾ ਹੋਰ ਅੱਜ ਗਰੰਟੀਡ ਹੋ ਗਈ ਆ ਗੱਲ ਵੀ ਆ ਇੱਕੋ ਸਿੱਕੇ ਦੇ ਦੋ ਪਹਿਲੂ ਹੈ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ। ਇਹਨਾਂ ਦੀਆਂ ਕਾਲੀਆਂ ਕਰਤੂਤਾਂ ਕਰਕੇ ਜੋ ਅੱਜ ਪੰਜਾਬ ਦੇ ਅੰਦਰ ਜਿਸ ਕਿਸਮ ਦੀਆਂ ਵੱਖਵਾਦੀ ਤਾਕਤਾਂ ਨੂੰ ਮੌਕਾ ਮਿਲਿਆ ਇੱਥੇ ਸਿਰ ਕੱਢਣ ਦਾ, ਉਹਦੇ ਵਾਸਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੋਨੋਂ ਬਰਾਬਰ ਦੀ ਜ਼ਿੰਮੇਵਾਰ ਹੈ। ਤੇ ਉਸ ਹਾਲਾਤ ਦੇ ਵਿੱਚ ਮੈਂ ਸਮਝਦਾ ਵੀ BJP ਦੀ ਜ਼ਿੰਮੇਵਾਰੀ ਇੱਕ ਨੈਸ਼ਨਲ ਪਾਰਟੀ ਹੋਣ ਦੇ ਨਾਤੇ, ਤੀਜੀ ਵਾਰੀ ਸਰਕਾਰ ਬਣਾਉਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਵੀ ਪੰਜਾਬ ਦੇ ਹਿੱਤਾਂ ਦੇ ਉੱਤੇ ਤੇ ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ, ਉਹਨਾਂ ਦੇ ਹੱਕਾਂ ਵਾਸਤੇ ਲੜਾਈ ਲੜਨ ਵਾਸਤੇ BJP ਦੀ ਜ਼ਿੰਮੇਵਾਰੀ ਇਹਦੇ ਬਾਅਦ ਹੋਰ ਵੀ ਵਧੀ ਵਧੀ ਹੈ। ਉਹਦੇ ਵਾਸਤੇ ਵੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਇਸ ਗੱਲ ਨਾਲ ਨਵਾਜਿਆ ਤੇ ਅਸੀਂ ਇਹਦੇ ਉੱਤੇ, ਇਸ ਕਸੌਟੀ ਦੇ ਉੱਤੇ ਪੂਰੇ ਉਤਰਾਂਗੇ।